ਅੱਜ ਕੱਲ੍ਹ ਪਰਿਵਾਰਕ ਕਲੇਸ਼ ਇਸ ਕਦਰ ਵੱਧ ਗਏ ਨੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੁੰਦੀਆਂ ਲੜਾਈਆਂ, ਰੋਜ਼ ਦੇ ਘਰੇਲੂ ਕਲੇਸ਼ ਇੱਕ ਖੌਫਨਾਕ ਅੰਜਾਮ ਤੱਕ ਪਹੁੰਚ ਜਾਂਦੇ ਨੇ। ਕੁਝ ਅਜਿਹਾ ਹੀ ਮਾਮਲਾ ਭਵਾਨੀਗੜ੍ਹ 'ਚ ਸਾਹਮਣੇ ਆਇਆ, ਜਿੱਥੇ ਤਿੰਨ ਸਾਲਾਂ ਦੇ ਵਿਆਹ ਦਾ ਇੱਕ ਦਰਦਨਾਕ ਅੰਤ ਦੇਖਣ ਨੂੰ ਮਿਲਿਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਗਲ 'ਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ। ਮਾਮਲਾ ਇਹ ਸੀ ਕਿ ਘਰੇਲੂ ਕਲੇਸ਼, ਪਤੀ ਪਤਨੀ 'ਚ ਹੁੰਦਾ ਨਿਤ ਦਿਨ ਦਾ ਕਲੇਸ਼, ਪਤਨੀ ਅਤੇ ਪਤੀ ਦੇ ਵਿਚਕਾਰ ਚੱਲਦੇ ਇਸ ਕਲੇਸ਼ ਨੇ ਇੱਕ ਨੌਜਵਾਨ ਦੀ ਜੀਵਨ ਲੀਲਾ ਹਮੇਸ਼ਾ ਦੇ ਲਈ ਖਤਮ ਕਰ ਦਿੱਤੀ। ਭਵਾਨੀਗੜ੍ਹ ਸ਼ਹਿਰ ਵਿਖੇ ਇੱਕ ਨੌਜਵਾਨ ਨੇ ਆਪਣੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਨੌਜਵਾਨ ਦੀ ਪਤਨੀ, ਸੱਸ ਅਤੇ ਵਿਚੋਲੇ ਦੇ ਵਿਰੁੱਧ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬਸੰਤ ਸਿੰਘ ਦੇ ਪਿਤਾ ਪਿਆਰਾ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਰਾਮਪੁਰਾ ਰੋਡ ਨੇ ਦੱਸਿਆ ਹੈ ਕਿ ਅਠਾਈ ਸਾਲਾ ਪੁੱਤਰ ਬਸੰਤ ਸਿੰਘ ਦਾ ਵਿਆਹ ਕਰੀਬ ਤਿੰਨ ਸਾਲ ਪਹਿਲਾਂ ਖੁਸ਼ਪ੍ਰੀਤ ਉਰਫ ਖੁਸ਼ੀ ਪੁੱਤਰੀ ਲਖਵੀਰ ਸਿੰਘ ਉਰਫ ਲੱਖਾ ਵਾਸੀ ਅਗੇਤਾ ਥਾਣਾ ਸਦਰ ਨਾਭਾ ਦੇ ਨਾਲ ਹੋਇਆ ਸੀ। ਇਸ ਮਾਮਲੇ ਦੇ ਵਿੱਚ ਮੈਂ ਅ, ਗੱਲਬਾਤ ਕੀਤੀ ਮ੍ਰਿਤਕ ਦੇ ਭਰਾ ਹਰਬੰਸ ਦੇ ਨਾਲ। ਉਹਨਾਂ ਨੇ ਇਸ ਸਾਰੀ ਘਟਨਾ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ। ਆਪਾਂ ਪਹਿਲਾਂ ਉਹ ਗੱਲਬਾਤ ਸੁਣਦੇ ਹਾਂ।
ਸਰ ਸਰ ਮੇਰਾ ਨਾਮ ਨਾ ਜੀ ਹਰਬੰਸ ਸਿੰਘ ਹੈ ਜੀ, ਮੈਂ ਉਹਦਾ ਛੋਟਾ ਬ੍ਰਦਰ ਹਾਂ।
ਜੀ।
ਹਾਂਜੀ, ਇਹ ਮੇਰੇ ਤੋਂ ਇੱਕ ਸਾਲ ਵੱਡੇ ਤੇ ਜੀ। ਆਪਣਾ ਨਾ ਜੀ ਤਿੰਨ ਸਾਲ ਹੋ ਗਏ ਤੇ ਇਹਨਾਂ ਨੂੰ ਸਾਢੇ ਤਿੰਨ ਸਾਲ ਮੰਗੇ ਨੂੰ ਮੈਂ ਇਹਨਾਂ ਦੀ ਸ਼ਾਦੀ ਹੋਈ ਨੂੰ।
ਜੀ ਜੀ।
ਠੀਕ ਹੈ ਜੀ, ਤੇ ਤਿੰਨ ਸਾਲਾਂ 'ਚ ਇਹੋ ਜਿਹਾ ਕੋਈ ਦਿਨ ਹੀ ਨਹੀਂ ਸੀ ਵੀ ਅੱਜ ਨਹੀਂ ਲੜਾਈ ਹੋਈ ਜੀ।
ਅੱਛਾ ਅੱਛਾ ਜੀ।
ਡੇਲੀ ਪਰੇਸ਼ਾਨ ਕਰਨਾ ਜੀ, ਤੜਕੀ ਪੰਜ ਵਜੇ ਉੱਠ ਕੇ ਲੜਨਾ ਇਹਨਾਂ ਨਾਲ, ਐਂ ਵੋ ਕਰਨਾ। ਉਹ ਗੱਡੀ ਇਹਦੇ ਜਿਹੜੇ ਸਹੁਰਾ ਪਰਿਵਾਰ ਨੇ ਉਹ ਗੱਡੀ ਭਰ ਕੇ ਆਉਂਦੇ ਤੜਕੀ ਪੰਜ ਵਜੇ ਜੀ।
ਅੱਛਾ ਜੀ।
ਠੀਕ ਹੈ ਜੀ, ਜਦੋਂ ਆ ਹੁਣ ਆਹ ਡੈਥ ਦਾ ਇਹਨੇ ਚੱਕਿਆ ਖੌਫਨਾਕ ਕਦਮ ਜੀ ਸੁਸਾਈਡ ਦਾ, ਉਦੋਂ ਬਸ ਗੱਲ ਸਿਰਫ ਜਿਹੜਾ ਆਪਣਾ ਵਿਚੋਲਾ ਜੀ,
ਹੂੰ ਹੂੰ ਹੂੰ
ਉਹਨੇ ਫੋਨ ਤੇ ਨੂੰ ਧਮਕੀ ਦਿੱਤੀ ਹੈ ਵੀ ਤੈਨੂੰ ਚਾਰ ਪੰਜ ਛੇ ਵਜੇ ਦਾ ਟਾਈਮ ਦੇਤਾ
ਅੱਛਾ ਜੀ।
ਵੀ ਜੇ ਸਾਡੀ ਕੁੜੀ ਵਾਪਸ ਨਾ ਆਈ ਵੀ ਤੈਨੂੰ ਘਰੇ ਆ ਕੇ ਮਾਰ ਕੇ ਜਾਵਾਂਗੇ। ਫੋਨ ਤਾਂ ਜੀ ਪਹਿਲਾਂ ਵੀ ਬਹੁਤ ਧਮਕੀਆਂ ਦਿੰਦੇ ਨੇ ਉਹਨੂੰ ਸਟਾਰਟਿੰਗ ਦੇ ਦਿੰਦਾ ਇਹ ਵਿਆਹ ਹੋਇਆ ਜਿਹਦੇ ਤਿੰਨ।
ਵਿਚੋਲਾ ਦਾ ਵਿਚੋਲੇ ਦਾ ਕੀ ਨਾਂ ਹੈ?
ਵਿਚੋਲੇ ਦਾ ਨਾਂ ਹੈਗਾ ਜੀ ਕਰਮਜੀਤ ਸਿੰਘ।
ਕਿੱਥੋਂ ਹੈ?
ਇਹ ਆਪਣਾ ਜੀ ਘਨੌੜ ਰਾਜਪੂਤਾਂ।
ਅੱਛਾ ਅੱਛਾ, ਅ- ਉਸ ਤੋਂ ਬਾਅਦ ਕੀ ਹੋਇਆ ਫਿਰ?
ਹਾਂਜੀ, ਉਸ ਤੋਂ ਬਾਅਦ ਹੀ ਮੈਂ ਅਸ- ਅਹ ਆਪਣਾ ਬਸੰਤ ਸਿੰਘ ਨੂੰ ਧਮਕੀ ਦਿੱਤੀ ਆ ਜ਼ਿਆਦਾ, ਤੇ ਮੈਨੂੰ ਮੈਂ ਕਿਹਾ ਮੈਂ ਮੇਰੀ ਗੱਲ ਕਰਾ ਫੋਨ ਤੇ ਵੀ ਕੌਣ ਤੈਨੂੰ ਐਵੇਂ ਗਲਤ ਗੱਲਾਂ ਕਰ ਰਿਹਾ ਤੇਰੇ ਨਾਲ ਵੀ ਮੈਂ ਤੈਨੂੰ ਧਮਕ ਨਾਲ ਬੋਲ ਰਿਹਾ।
ਹੂੰ।
ਮੇਰੇ ਭਰਾ ਨੇ ਮੈਨੂੰ ਫੋਨ ਨਹੀਂ ਫੜਾਇਆ ਜੀ, ਜਮੀ ਵੀ ਨਹੀਂ ਹੱਥ ਲਾਉਣ ਦਿੱਤਾ ਫੋਨ ਤੇ, ਕਹਿੰਦਾ ਮੇਰਾ ਫੋਨ ਮੈਂ ਆਪੀ ਗੱਲਬਾਤ ਕਰਦਾ। ਮੈਂ ਕਿਹਾ ਠੀਕ ਹੈ ਜੀ।
ਅੱਛਾ।
ਤੇ ਹਾਂ ਹਾਂ ਬਸ ਵੀ ਇੱਥੋਂ ਹੀ ਚਾਰ ਵੱਜ ਗਏ ਉਹਨੇ ਬਸ ਟਾਈਮ ਪੀਸ ਕਣੀ ਨਿਗਾਹ ਕੱਢ ਲੈਣੀ ਆਪਣੇ ਬ੍ਰਦਰ ਨੇ।
ਅੱਛਾ ਜੀ।
ਹਾਂਜੀ ਹਾਂ, ਤੇ ਉਹ ਬਸ ਉੱਧਰ ਉਹ ਕਰਨ ਲੱਗਿਆ, ਮੰਮੀ ਜੀ ਗੁਆਂਢੀ ਨੇ ਭੇਜਤੀ ਗੱਲ ਕਰਨ ਵੀ ਤੂੰ ਉੱਧਰ ਨੂੰ ਜਾ ਮਾੜਾ ਜਿਹਾ।
ਅੱਛਾ।
ਤੇ ਆਪ- ਆਪਣੀ ਦਰਖਾਸਤ ਪਹਿਲਾਂ ਥਾਣੇ ਦਿੱਤੀ ਹੋਈ ਤੀ, ਅਰਜੀ ਦਿੱਤੀ ਹੋਈ ਤੀ ਵੀ ਐਂ ਕਰਕੇ ਵੀ ਸਾਨੂੰ ਸਹੁਰਾ ਪਰਿਵਾਰ ਤੰਗ ਕਰਦਾ ਉਹਨਾਂ ਦਾ।
ਅੱਛਾ ਅੱਛਾ।
ਤੇ ਅਸੀਂ ਮੈਨੂੰ ਬਸ ਉੱਧਰੋਂ ਥਾਣੇ 'ਚ ਫੋਨ ਆਇਆ, ਮੈਂ ਬਸ ਕਾਲ ਲਾ ਕੇ ਜਿਵੇਂ ਤੁਹਾਡਾ ਫੋਨ ਆਈ, ਮੈਂ ਬਸ ਐਂ ਬਾਹਰ ਆਇਆ।
ਅੱਛਾ।
ਤੇ ਸਿਰਫ ਐਂ ਲਾ ਲਓ ਵੀ ਦੋ ਕੁ ਕਿਲੋ ਮੀਲ ਤੇ ਆਇਆ ਬਸ ਜੀ, ਦੋ ਕੁ ਮੀਲ, ਦੋ ਸੌ ਮੀਲ ਘਰ ਤੋਂ ਥੋੜ੍ਹਾ ਜਿਹਾ ਦੂਰ।
ਅੱਛਾ ਅੱਛਾ।
ਅੱਛਾ ਅੱਛਾ।
ਤੇ ਬਸ ਜੀ ਅੰਦਰ ਜਾ ਕੇ ਪੱਖਾ ਜੀ ਆਪਣੇ ਉਹਨਾਂ ਰੂਮ 'ਚ ਪੱਖਾ ਲਗਾਇਆ, ਪੱਖੇ ਨਾਲ ਲਮਕ ਕੇ ਗਲ ਫਾਹਾ ਲੈ ਲਿਆ।
ਓਕੇ। ਤੇ ਲੜਾਈ ਕਿਹੜੀ ਗੱਲੋਂ ਹੁੰਦੀ ਸੀਗੀ ਤੁਹਾਡੀ?
ਹਾਂਜੀ ਹਾਂ। ਲੜਾਈ ਜੀ ਆਪਣੀ ਬਸ ਵੀ ਨਾਰਮਲ ਘਰ, ਬਸ ਜੀ ਨਾਰਮਲ ਜਿਵੇਂ ਸਿੰਪਲ ਲੜਾਈਆਂ ਹੁੰਦੀਆਂ ਨੇ ਜਿਵੇਂ ਆਪਣੇ ਮਾੜੀ ਮਾੜੀ ਗੱਲ ਪਿੱਛੇ ਵੀ ਸਾਡੇ ਮੈਂ ਲਾ ਲਓ ਇਹਨੇ ਜਿਹੜੀ ਆਪਣੀ ਇਹਦੀ ਵਾਈਫ ਸੀ ਖੁਸ਼ਪ੍ਰੀਤ ਕੌਰ, ਇਹਦੀ ਵਾਈ- ਖੁਸ਼ਪ੍ਰੀਤ ਦਾ ਨਾਮ ਹੈ ਜਿਹਦੀ ਵਾਈਫ ਦਾ।
ਜੀ। ਓਕੇ।
ਤੇ ਉਹ ਬਸ ਐਂ ਕਹਿੰਦੀ ਵੀ ਨਾ ਤੈਂ ਆਪਦੇ ਮੰਮੀ ਡੈਡੀ ਨਾਲ ਬੋਲਣਾ ਹੈ,
ਅੱਛਾ ਜੀ।
ਨਾ ਤੈਂ ਆਪਣੇ ਬ੍ਰਦਰਾਂ ਨਾਲ ਬੋਲਣਾ, ਦੋਨਾਂ ਨਾਲ। ਬੇਅੰਤ ਹਰਬੰਸ ਜੀ, ਮੇਰਾ ਨਾਮ ਹਰਬੰਸ ਆ।
ਠੀਕ ਹੈ।
ਜੇ ਜੀ- ਜਿਹਦੀ ਡੈਥ ਹੋਈ ਹੈ ਇਹਦਾ ਨਾਮ ਬਸੰਤ ਸਿੰਘ ਹੈ।
ਠੀਕ ਹੈ।
ਤੇ ਉਹ ਕਹਿੰਦੀ ਵੀ ਤੈਂ ਇਹਨਾਂ ਨਾਲ ਵਰਤਣਾ ਨਹੀਂ, ਵੀ ਤੈਂ ਮੇਰੇ ਨਾਲ ਹੀ ਵਰਤਣਾ, ਮੇਰੇ ਨਾਲ ਹੀ ਰਹਿਣਾ ਹੈ।
ਠੀਕ ਹੈ ਠੀਕ ਹੈ।
ਠੀਕ ਹੈ ਜੀ। ਇਹਨਾਂ ਨੂੰ ਅੱਠ ਨੌ ਮਹੀਨੇ ਹੋ ਗਏ ਤੀ, ਸੱਤ ਮਹੀਨੇ ਹੋ ਗਏ ਤੇ ਅੱਡ ਕਰਤੇ ਤੇ ਆਪਾਂ ਨੇ ਇੱਕ ਰੂਮ ਦੇ ਦਿੱਤਾ ਸੀ ਇਹਨਾਂ ਨੂੰ, ਜਿੰਨਾ ਕੁ ਆਪਣਾ ਘਰ ਪਾਇਆ ਹੈ ਜੀ।
ਓਕੇ।
ਇਹਨਾਂ ਨੂੰ ਅੱਠ ਸੱਤ ਮਹੀਨੇ ਹੋ ਗਏ ਤੇ ਅੱਡ ਕਰੇ ਨੂੰ। ਅੱਡ ਹੋ ਕੇ ਵੀ ਐ ਲਾ ਲਓ ਵੀ ਤੜਕੀ ਅਸੀਂ ਸਾਢੇ ਪੰਜ ਵਜੇ ਉੱਠਦੇ ਨਹੀਂ ਤੇ ਜੀ, ਇਹ ਲੜਦੇ ਹੀ ਰਹਿਣਾ, ਇਹਨੂੰ ਕੁੱਟਮਾਰ ਕਰਨੀ ਫੁੱਲ ਕਰਨੀ, ਆਪਦੇ ਘਰੇ ਫੋਨ ਕਰਕੇ ਇਹਨੂੰ ਦਬਕਾਉਂਦੇ ਤੇ ਜੀ। ਬਹੁਤ ਡਰਾਵੇ ਦਿੱਤੇ ਨੇ, ਇੰਨਾ ਇਹ ਡਰਾਦਾ ਨਹੀਂ ਵੀ ਇੰਨਾ ਇੰਨਾ ਡਰਾਦਾ ਵੀ ਇਹਨੂੰ ਇਹ ਕੰਮ ਕਰਨਾ ਪੈ ਗਿਆ।
ਅੱਛਾ ਅੱਛਾ। ਤੇ ਅਹ, ਸਹੁਰੇ ਪਰਿਵਾਰ ਚੋਂ ਕੌਣ ਕੌਣ ਧਮਕੀਆਂ ਦਿੰਦਾ?
ਹਾਂ ਬਸ ਹਾਂਜੀ ਹਾਂਜੀ। ਸਾਰੇ ਪਰਿਵਾਰ ਤੇ ਇਹਦੀ ਇੱਕ ਤਾਂ ਜੀ ਪਹਿਲੇ ਨੰਬਰ ਤੇ ਇਹਦੀ ਸੱਸ ਆ ਜੀ।
ਅੱਛਾ ਜੀ।
ਸੱਸ ਦਾ ਨਾਂ ਹੈਗਾ ਜੀਤ ਕੌਰ।
ਠੀਕ ਹੈ।
ਤੇ ਇਹਦੇ ਇਹਦੇ ਆਪਣਾ ਸਹੁਰਾ ਸਾਹਿਬ ਨੇ, ਉਹਨਾਂ ਦਾ ਨਾਂ ਹੈਗਾ ਲਖਵੀਰ ਸਿੰਘ।
ਅੱਛਾ।
ਹਾਂਜੀ, ਇਹ ਆਪਣਾ ਇਹਦਾ ਪਿੰਡ ਹੈ ਜੀ ਇਹਦਾ ਸਹੁਰਾ, ਉਹਦਾ ਹੈਗਾ ਜੀ ਪਿੰਡ ਗੇਤਾ, ਗੇਤਾ ਪਿੰਡ ਜੀ, ਨਾਭੇ ਦੇ ਲਾਗੇ ਗੇਤਾ ਪਿੰਡ।
ਹੂੰ। ਠੀਕ ਹੈ।
ਹਾਂਜੀ ਹਾਂ।
ਤੇ
ਸੱਸ ਆ ਜਿਹੜੀ, ਹਾਂਜੀ ਹਾਂ, ਸੱਸ ਆ ਜਿਹੜੀ ਜੀਤ ਕੌਰ, ਇਹ ਤਾਂ ਬਹੁਤ ਗੁਲਾਮੇ ਦੱਤ ਪਾਉਣ ਤੱਕ ਜਾਂਦੀ ਸੀ ਸਾਡੇ ਸਾਰੇ ਟੱਬਰ ਤੇ ਵੀ। ਨਹੀਂ ਐਂ ਲਾ ਲਓ ਵੀ ਚਾਰ ਬੰਦੇ ਬੈਠੇ ਆਪਾਂ ਗੱਲਬਾਤ ਕਰ ਰਹੇ ਹਾਂ, ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਐਂ ਉੱਠ ਕੇ ਐਂ ਭੱਜਦੀ ਸੀ ਵੀ ਬਸ ਫੜਨਾ ਜਾ ਕੇ।
ਹੂੰ। ਜਦੋਂ ਇਹ ਹੋਇਆ ਭਾਣਾ ਵਾਪਰਿਆ, ਉਦੋਂ ਭਰਜਾਈ ਕਿੱਥੇ ਸੀ ਤੁਹਾਡੀ?
ਉਹ ਜੀ ਭਰਜਾਈ ਇਹਨੂੰ ਸਾਢੇ ਪੰਜ ਵਜੇ, ਸਹੀ ਸਾਢੇ ਪੰਜ ਵਜੇ ਕੁੱਟ ਕੇ ਅੰਦਰ ਇਹਨਾਂ ਜੱਫ ਪਿਆ ਜੀ ਸਾਢੇ ਪੰਜ ਵਜੇ ਸਵੇਰੇ ਚੌਦਾਂ ਤਰੀਕ ਨੂੰ।
ਹੂੰ। ਓਕੇ।
ਸਵੇਰੇ ਜੱਫ ਪਿਆ ਜੀ, ਚਲੋ ਅਸੀਂ ਉੱਠੇ ਨੀ ਤੇ ਅਸੀਂ ਇੱਕਦਮ ਉੱਠੇ ਵੀ ਇੰਨਾ ਖੜਕਾ ਕੀ ਹੋਇਆ ਅੰਦਰ।
ਹੂੰ।
ਉਹਨੇ ਜੀ ਚੱਕੀ ਕੁੜੀ, ਇੱਕ ਗੁੜੀਆ ਜੀ ਇਹਦੇ ਕੋਲ, ਆਪਣੇ ਬ੍ਰਦਰ ਕੋਲ ਗੁ- ਗੁੜੀਆ ਅੱਜ ਅੱਜ ਅਠਾਰਾਂ ਤਰੀਕ ਅੱਜ ਅੱਜ ਇੱਕ ਸਾਲ ਇੱਕ ਮਹੀਨੇ ਦੀ ਹੋ ਗਈ।
ਓ- ਓ- ਠੀਕ ਹੈ।
ਹਾਂਜੀ, ਗੁੜੀਆ ਦਾ ਨਾਮ ਹੈਗਾ ਨਵ ਸੰਗੀਤ।
ਅੱਛਾ।
ਹਾਂਜੀ ਹਾਂ। ਉਹਨੂੰ ਕੁੱਟਿਆ ਜੀ ਪਹਿਲਾਂ ਤਾਂ ਇਹਨੇ ਫ- ਵਧੀਆ ਵੀ ਆਪ 'ਚ ਜੱਫ ਪਾਇਆ ਇਹਨਾਂ ਨੇ।
ਅੱਛਾ।
ਤੇ ਉਹਨੂੰ ਕੁੱਟ ਕੇ ਨਾਲ ਦੀ ਨਾਲ ਕੁੜੀਆ ਚੱਕੀ, ਚੱਕ ਕੇ ਬਾਹਰ ਨੂੰ ਭੱਜ ਗਈ। ਉਹ ਹਾਲੇ ਤੱਕ ਕੁਛ ਨਹੀਂ ਪ੍ਰੋਸੈਸ ਪਤਾ ਲੱਗ ਰਿਹਾ ਵੀ ਕਿੱਥੇ ਨੇ ਬੈਠੇ ਨੇ ਕਿੱਥੇ ਨਾ, ਕੁਛ ਨਹੀਂ ਪਤਾ ਉਹਨਾਂ ਦਾ।
ਅੱਛਾ।
ਹਾਂਜੀ ਹਾਂ, ਅਸੀਂ ਐ ਨਹੀਂ ਗਏ ਜੀ ਉਹਦੇ ਗੈਲ ਵੀ ਨਾ, ਇਹ ਕਿਹੜਾ ਵੀ ਅੱਜ ਰੋਜ਼ ਦੀ ਭੱਜੀ ਹੈ ਜੀ, ਰੋਜ਼ ਹੀ ਭੱਜਦੀ ਤੀ ਉਹ।
ਹਮ, ਠੀਕ ਹੈ।
ਹਾਂ ਹਾਂ, ਆਪਾਂ ਜੀ ਤਾਂ ਨਹੀਂ ਉਹਨੇ ਆਪਾਂ ਇਹੋ ਲਿਆ ਵੀ ਅੱਜ ਤਾਂ ਉੱਥੋਂ ਮੁੜ ਆਊਗੀ, ਅੱਗੇ ਵੀ ਇੱਥੇ ਹੀ ਆਪੇ ਆ ਜਾਂਦੀ ਸੀ ਘਰੇ ਹੀ ਰਾਤ ਨੂੰ।
ਅੱਛਾ ਅੱਛਾ।
ਹਾਂਜੀ, ਅਸੀਂ ਤਾਂ ਆਪਾਂ ਨੇ ਤਾਂ ਨਹੀਂ ਉਹ ਕਰਿਆ ਵੀ ਆਪਾਂ ਐਂ ਵੀ ਰੋਜ਼ ਲਾਈ ਦੀ ਆ ਨਾਲ ਵੀ ਸਾ- ਸਾਢੇ ਤਿੰਨ ਸਾਲ ਹੋ ਗਏ ਜੀ, ਸਾਢੇ ਤਿੰਨ ਸਾਲਾਂ 'ਚ ਕੋਈ ਇਹੋ ਜਿਹਾ ਦਿਨ ਨਹੀਂ ਹੈਗਾ ਵੀ ਅੱਜ ਕਲੇਸ਼ ਨਹੀਂ ਹੈਗਾ ਸਾਡੇ ਘਰੇ।
ਓਕੇ।
ਹਾਂ, ਇਹਦੀ ਆਪਣੀ ਖੁਸ਼ਪ੍ਰੀਤ ਹੈ ਜੀ, ਉਹ ਕਹਿੰਦੀ ਤੁਹਾਨੂੰ ਇੱਕ ਵੀ ਮੈਂ ਮਰਵਾ ਕੇ ਹੀ ਛੱਡਣਾ ਇਹ।
ਠੀਕ। ਹੁਣ ਕੀ ਕਾਰਵਾਈ ਦੀ ਮੰਗ ਕਰ?
ਹਾਂਜੀ ਹਾਂ।
ਕਾਰਵਾਈ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਉਹਨਾਂ ਦੇ ਵੀ ਕਾਨੂੰਨ ਜਿਵੇਂ ਆਪਣੀ ਕਾਰਵਾਈ ਕਰੇ ਉਹ ਕਰਨੀ ਚਾਹੀਦੀ ਹੈ ਫੁੱਲ।
ਅੱਛਾ।
ਵੀ ਐਸਟੀ ਸਰਕਾਰ ਦੀ ਕੀ ਮੰਗ ਹੈ ਵੀ ਆਪਣਾ ਵੀ ਪ੍ਰੋਸੈਸ ਵੀ ਕਾਨੂੰਨ ਕਾਨੂੰਨ ਦੇ ਹਿਸਾਬ ਨਾਲ ਕਰਨਾ ਜਿਵੇਂ ਵੀ ਉਹਨਾਂ ਦੀ ਸਜ਼ਾ ਬਣਦੀ ਆ।
ਹੂੰ। ਠੀਕ ਠੀਕ।
ਹਾਂਜੀ ਹਾਂ।
ਤਾਂ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਨਾਲ ਸਹੁਰੇ ਪਰਿਵਾਰ ਦੀ ਦਖਲਅੰਦਾਜ਼ੀ ਨੇ ਬਸੰਤ ਸਿੰਘ ਨੂੰ ਇਸ ਕਦਰ ਮਜਬੂਰ ਕਰਤਾ ਕਿ ਉਸ ਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪਈ। ਹਰ ਕਿਸੇ ਦੇ ਵੱਸ ਨਹੀਂ ਹੁੰਦਾ ਜਦੋਂ ਬੰਦਾ ਇੱਕ ਅੱਤ ਤੱਕ ਮਜਬੂਰ ਹੁੰਦਾ, ਚਾਹੇ ਉਹ ਘਰ ਵਾਲਾ ਹੋਵੇ ਤੇ ਚਾਹੇ ਘਰ ਵਾਲੀ। ਜਦੋਂ ਉਹਨਾਂ ਨੂੰ ਇੰਨਾ ਸਤਾ ਦਿੱਤਾ ਜਾਂਦਾ ਹੈ, ਇਸ ਕਦਰ ਮਜਬੂਰ ਕਰ ਦਿੱਤਾ ਜਾਂਦਾ ਹੈ, ਤਦ ਹੀ ਕੋਈ ਅਜਿਹਾ ਖੌਫਨਾਕ ਕਦਮ ਚੁੱਕਦਾ। ਬਸੰਤ ਨੂੰ ਵੀ ਉਸ ਰਾਹ ਤੇ ਤੁਰਨਾ ਪਿਆ। ਸਾਡੇ ਸਮਾਜ ਦੇ ਵਿੱਚ ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਕਦੇ ਲੜਕੀ ਦੇ ਉੱਤੇ ਇਸ ਪ੍ਰਕਾਰ ਦਾ ਤਸ਼ੱਦਦ ਹੁੰਦਾ, ਸਹੁਰੇ ਤੰਗ ਕਰਦੇ ਆ, ਦਾਜ ਦੀ ਗੱਲ, ਹੋਰ ਬਹੁਤ ਸਾਰੀਆਂ ਗੱਲਾਂ, ਮੁੰਡੇ ਦੀ ਚਾਹਤ, ਤੇ ਕਦੇ ਲੜਕੀ ਵਾਲੇ ਸਹੁਰਾ ਪਰਿਵਾਰ ਦੇ ਵੱਲੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਖਾਸ ਕਰਕੇ ਬਸੰਤ ਦੇ ਮਾਮਲੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਉਸ ਦੀ ਸੱਸ ਉਸ ਨੂੰ ਲਗਾਤਾਰ ਤੰਗ ਕਰਦੀ ਸੀ, ਇੱਥੋਂ ਤੱਕ ਕਿ ਬਸੰਤ ਜਾਂ ਬਸੰਤ ਦੇ ਪਰਿਵਾਰ ਦੇ ਨਾਲ ਹੱਥੋਂ ਪਾਈ ਤੱਕ ਜਾਂਦੀ ਸੀ। ਅਜਿਹੀਆਂ ਕਲੇਸ਼ਨ ਔਰਤਾਂ ਹੁੰਦੀਆਂ ਜਿਹੜੀਆਂ ਉਹ ਘਰ ਬਰਬਾਦ ਕਰਕੇ ਰੱਖ ਦਿੰਦੀਆਂ ਨੇ। ਅਜਿਹਾ ਹੀ ਮਾਮਲਾ ਸਾਡੇ ਹੁਣ ਸਾਹਮਣੇ ਆਇਆ। ਬਸੰਤ ਦੀ ਮੌਤ ਦੇ ਲਈ ਆਖਰ ਕੌਣ ਜ਼ਿੰਮੇਵਾਰ ਹੈ? ਕਿਹੜੇ ਹਾਲਾਤ ਜਿਹੜੇ ਪੈਦਾ ਕੀਤੇ ਗਏ ਜਿਨ੍ਹਾਂ ਨੇ ਬਸੰਤ ਨੂੰ ਅਜਿਹਾ ਕਦਮ ਚੁੱਕਣ ਦੇ ਲਈ ਮਜਬੂਰ ਕਰਤਾ? ਉਮੀਦ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ 'ਚ ਸਹੀ ਕਾਰਵਾਈ ਕਰੂਗੀ, ਬਣਦੀ ਕਾਰਵਾਈ ਜਿਹੜੀ ਉਹ ਕਰੂਗੀ, ਮੁਲਜ਼ਮਾਂ ਨੂੰ ਛੇਤੀ ਗ੍ਰਿਫਤਾਰ ਕਰੂਗੀ। ਜਿਵੇਂ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਲੜਾਈ ਤੋਂ ਬਾਅਦ ਪਤਨੀ ਨਹੀਂ ਆਈ, ਉਸਦੇ ਸਹੁਰੇ ਪਰਿਵਾਰ ਨੇ ਟੈਲੀਫੋਨ ਕਰ ਤੱਕ ਨਹੀਂ ਕਰਿਆ ਕਿ ਉਹਨਾਂ ਦਾ ਜਵਾਈ ਜਿਹੜਾ ਉਸ ਜਹਾਨ ਤੋਂ ਤੁਰ ਗਿਆ। ਪਿੰਡ ਦੀ ਪੰਚਾਇਤ ਨੇ ਨਹੀਂ ਕੋਈ ਪਤਾ ਲਿਆ, ਸਹੁਰੇ ਪਰਿਵਾਰ ਦੀ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨੇ ਕਿ ਇਹ ਦਰਸਾਉਂਦਾ ਹੈ ਕਿ ਸਹੁਰਾ ਪਰਿਵਾਰ ਕਿਸ ਤਰ੍ਹਾਂ ਨਾਲ ਜਿਹੜਾ ਅਣਗਹਿਲੀ ਵਰਤਦਾ ਹੋਇਆ ਵਿਖਾਈ ਦੇ ਰਿਹਾ। ਆਖਰਕਾਰ ਤੁਸੀਂ ਗਲਤੀ ਨਹੀਂ ਕਰੀ, ਸ਼ਾਇਦ ਤੁਸੀਂ ਮੁਲਜ਼ਮ ਨਾ ਹੋਵੋ, ਤੁਹਾਡੇ ਤੋਂ ਇਹ ਗਲਤੀ ਨਹੀਂ ਹੋਈ, ਤੁਹਾਡੇ ਤੋਂ ਦੁਖੀ ਹੋ ਕੇ ਉਹਨੇ ਨਹੀਂ ਕਦਮ ਚੁੱਕਿਆ, ਪਰ ਤੁਹਾਨੂੰ ਸਾਰ ਲੈਣੀ ਚਾਹੀਦੀ ਸੀ। ਆਖਰ ਉਹ ਤੁਹਾਡੀ ਦੋਹਤੀ ਬਸੰਤ ਦੀ ਇੱਕ ਇੱਕ ਸਾਲ ਇੱਕ ਮਹੀਨੇ ਦੀ ਧੀ ਵੀ ਹੈ। ਇਹ ਸਾਰੀਆਂ ਚੀਜ਼ਾਂ ਨੇ। ਉਮੀਦ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ 'ਚ ਸਹੀ ਕਾਰਵਾਈ ਕਰੂਗੀ ਤੇ ਬਸੰਤ ਦੀ ਉਸ ਮਾਸੂਮ ਧੀ ਦੇ ਲਈ ਜਿਹੜਾ ਉਹ ਇਨਸਾਫ ਦਾ ਪ੍ਰਬੰਧ ਕਰੂਗੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇਗਾ, ਇਸ ਦੀ ਉਮੀਦ ਕਰਦੇ ਹਾਂ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।